ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੰਜ ਕਪੂਰ ਘਰ ਵਿੱਚ ਜਲਾ ਦੇਣਾ, ਦੁਸ਼ਮਣ ਹੱਥ ਜੋੜ ਕੇ ਮਾਫੀ ਮੰਗਣਗੇ। ਸੰਗਤ ਜੀ, ਪੰਜ ਕਪੂਰ ਨਾਲ ਹਮੇਸ਼ਾ ਲਈ ਤੁਹਾਡੇ ਦੁਸ਼ਮਣ ਚਾਹ ਕੇ ਵੀ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਕੁਝ ਵੀ ਕੀਤਾ ਕਰਵਾਇਆ ਟੂਣਾ ਟੋਟਕਾ ਜੇਕਰ ਤੁਹਾਡੇ ਉੱਪਰ ਕਰ ਰੱਖਿਆ ਹੋਵੇਗਾ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ, ਤਾਂ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ, ਜੇਕਰ ਪੰਜ ਕਪੂਰ ਤੁਸੀਂ ਆਪਣੇ ਘਰ ਵਿੱਚ ਜਲਾ ਦਿੰਦੇ ਹੋ। ਪੰਜ ਕਪੂਰ ਜਲਾ ਕੇ ਬਹੁਤ ਹੀ ਛੋਟਾ ਜਿਹਾ ਉਪਾਅ ਤੁਹਾਨੂੰ ਕਰਨਾ ਹੈ ਅਤੇ ਇੰਜ ਸਮਝ ਲਓ ਕਿ ਦੁਸ਼ਮਣ ਜਿਹੜੇ ਹਨ, ਚਾਹੇ ਗੁਪਤ ਹੋਣ ਜਾਂ ਸਾਹਮਣੇ ਤੋਂ ਕੋਈ ਵੀ ਦੁਸ਼ਮਣ ਹੋਵੇ ਜਾਂ ਫਿਰ ਲੱਖਾਂ ਹੀ ਤੁਹਾਡੇ ਦੁਸ਼ਮਣ ਕਿਉਂ ਨਾ ਹੋਣ, ਚਾਰੋਂ ਤਰਫ ਹੀ ਤੁਹਾਨੂੰ ਦੁਸ਼ਮਣਾਂ ਨੇ ਘੇਰ ਕੇ ਕਿਉਂ ਨਾ ਰੱਖਿਆ ਹੋਵੇ, ਇੰਜ ਸਮਝ ਲਓ ਕਿ ਤੁਹਾਡੇ ਜਿਹੜੇ ਦੁਸ਼ਮਣ ਹਨ, ਤੁਹਾਡੇ ਜਿਹੜੇ ਸ਼ਤਰੂ ਹਨ, ਉਹਨਾਂ ਦੀ ਸਾਰੀ ਆਕੜ ਨਿਕਲ ਜਾਵੇਗੀ ਅਤੇ ਫਿਰ ਕਦੇ ਉਹ ਤੁਹਾਡੇ ਨਾਲ ਦੁਸ਼ਮਣੀ ਕਰਨ ਬਾਰੇ ਸੋਚਣਗੇ ਵੀ ਨਹੀਂ। ਤਾਂ ਅੱਜ ਦੀ ਵੀਡੀਓ ਵਿੱਚ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਦਾ ਸਭ ਤੋਂ ਸਰਲ ਅਤੇ ਸਭ ਤੋਂ ਵੱਡਾ ਉਪਾਅ ਹੈ। ਸੰਗਤ ਜੀ, ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਉਪਾਅ ਦੀ ਮਹੱਤਤਾ ਦੇ ਬਾਰੇ ਦੱਸ ਦਿੰਦੇ ਹਾਂ ਕਿ ਉਪਾਅ ਇਹ ਕਿਉਂ ਖਾਸ ਹੈ। ਇਸ ਉਪਾਅ ਨੂੰ ਕਰਨ ਵਿੱਚ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਰਨਾ ਹੈ, ਕਪੂਰ ਨਾਲ ਇਹ ਉਪਾਅ ਹੋ ਜਾਵੇਗਾ। ਘਰ ਵਿੱਚ ਬੈਠੇ ਬਿਠਾਏ ਤੁਸੀਂ ਇਸ ਉਪਾਅ ਨੂੰ ਕਰ ਲਵੋਗੇ, ਕਿਤੇ ਵੀ ਜਾਣ ਦੀ ਤੁਹਾਨੂੰ ਲੋੜ ਨਹੀਂ ਪਵੇਗੀ। ਸਭ ਤੋਂ ਵੱਡੀ ਗੱਲ ਕਿ ਇਹ ਇਸ ਲਈ ਹੈ ਕਿਉਂਕਿ ਜਿਵੇਂ ਹੀ ਇਸ ਉਪਾਅ ਨੂੰ ਤੁਸੀਂ ਕਰੋਗੇ, ਜਿਵੇਂ ਹੀ ਤੁਸੀਂ ਆਪਣੇ ਘਰ ਵਿੱਚ ਪੰਜ ਕਪੂਰ ਜਲਾਓਗੇ, ਤੁਹਾਡੇ ਦੁਸ਼ਮਣਾਂ ਦੀ ਜਿਹੜੀ ਤਾਕਤ ਹੈ, ਜਿਹੜੀ ਉਹਨਾਂ ਦੀ ਸ਼ਕਤੀ ਹੈ, ਉਸ ਦਿਨ ਤੋਂ ਹੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ। ਜਿਹੜਾ ਤੁਹਾਡੇ ਤੇ ਕੀਤਾ ਕਰਵਾਇਆ ਜਾਦੂ ਟੂਣਾ ਹੋਵੇਗਾ, ਉਸ ਦਾ ਅਸਰ ਤੁਹਾਡੇ ਤੇ ਨਹੀਂ ਹੋਵੇਗਾ। ਜੇਕਰ ਕੋਈ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਜਾਂ ਤੁਹਾਡੇ ਉੱਪਰ ਕੀਤਾ ਕਰਵਾਇਆ ਜਾਂ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਫਿਰ ਆਪਣੀ ਤਾਕਤ ਤੁਹਾਨੂੰ ਦਿਖਾ ਰਿਹਾ ਹੈ, ਸਭ ਦੇ ਸਾਹਮਣੇ ਤੁਹਾਨੂੰ ਨੀਵਾਂ ਦਿਖਾਉਂਦਾ ਹੈ, ਜਾਂ ਫਿਰ ਤੁਹਾਡੀ ਜਿਹੜੀ ਨੌਕਰੀ ਹੈ ਉਸ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ ਹੈ, ਵਪਾਰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਉਸ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਇੰਝ ਸਮਝ ਲਓ ਕਿ ਅੱਜ ਤੋਂ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ। ਕਰਨਾ ਕੀ ਹੋਵੇਗਾ? ਕਪੂਰ ਦੀ ਸ਼ਕਤੀ, ਕਪੂਰ ਨੂੰ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਪੂਰ ਹੁੰਦਾ ਹੈ, ਕਪੂਰ ਉਪਾਅ ਸਧਾਰਨ ਨਹੀਂ ਹੁੰਦੇ, ਕਿਉਂਕਿ ਕਪੂਰ ਸਧਾਰਨ ਨਹੀਂ ਹੈ। ਕੋਈ ਵੀ ਪੂਜਾ ਪਾਠ ਅਸੀਂ ਕਰਦੇ ਹਾਂ, ਉਸ ਵਿੱਚ ਕਪੂਰ ਜ਼ਰੂਰ ਲੈਂਦੇ ਹਨ। ਨੈਗੇਟਿਵਿਟੀ ਐਨਰਜੀ ਨੂੰ ਦੂਰ ਕਰਨ ਦੀ, ਬੁਰੀਆਂ ਸ਼ਕਤੀਆਂ ਨੂੰ ਦੂਰ ਕਰਨ ਦੀ ਗੱਲ ਕਰੀਏ ਤਾਂ ਕਪੂਰ ਦੇ ਉਪਾਅ ਸਭ ਤੋਂ ਉੱਤਮ ਹਨ। ਕਪੂਰ ਦੇ ਅੰਦਰ ਬਹੁਤ ਹੀ ਜ਼ਿਆਦਾ ਸਕਾਰਾਤਮਕ ਊਰਜਾ ਹੁੰਦੀ ਹੈ ਅਤੇ ਬੁਰੀਆਂ ਸ਼ਕਤੀਆਂ ਨੂੰ ਇਹ ਤੁਰੰਤ ਦੂਰ ਕਰ ਦਿੰਦਾ ਹੈ। ਕੁਝ ਵੀ ਕੀਤਾ ਕਰਵਾਇਆ ਜੇਕਰ ਕਿਸੇ ਨੇ ਕਰਵਾ ਰੱਖਿਆ ਹੈ, ਉਸ ਨੂੰ ਇਹ ਤੁਰੰਤ ਕੱਟ ਦਿੰਦਾ ਹੈ। ਇਸ ਲਈ ਕਪੂਰ ਦੇ ਉਪਾਅ ਤੁਰੰਤ ਅਸਰ ਦਿਖਾਉਂਦੇ ਹਨ ਅਤੇ ਤੁਹਾਡੀ ਵੱਡੀ ਤੋਂ ਵੱਡੀ ਸਮੱਸਿਆ ਦਾ ਹੱਲ ਤੁਹਾਨੂੰ ਕਪੂਰ ਤੋਂ ਹੀ ਮਿਲ ਜਾਂਦਾ ਹੈ। ਕਪੂਰ ਬਹੁਤ ਚਮਤਕਾਰੀ ਵੀ ਹੈ ਅਤੇ ਕਪੂਰ ਬਹੁਤ ਸ਼ਕਤੀਸ਼ਾਲੀ ਵੀ ਹੈ, ਕਿਉਂਕਿ ਕਪੂਰ ਦੇ ਉਪਾਅ ਤੁਹਾਡੇ ਜੀਵਨ ਦੇ ਦੁਸ਼ਮਣਾਂ ਨੂੰ ਜੜ੍ਹ ਤੋਂ ਉਖਾੜ ਕੇ ਸੁੱਟ ਦਿੰਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਵਿਧੀ ਅਨੁਸਾਰ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ। ਇਹ ਉਪਾਅ ਕਰਨ ਦੇ ਲਈ ਗੁਪਤ ਦੁਸ਼ਮਣਾਂ ਦੇ ਲਈ ਵੀ ਹੈ ਅਤੇ ਜੇਕਰ ਤੁਹਾਡੇ ਪਿੱਛੇ ਸਾਹਮਣੇ ਤੋਂ ਕੋਈ ਵਿਅਕਤੀ ਤੁਹਾਨੂੰ ਧਮਕੀ ਦੇ ਰਿਹਾ ਹੈ ਜਾਂ ਫਿਰ ਤੁਹਾਡੀ ਕੋਈ ਜ਼ਮੀਨ ਹੈ, ਵਪਾਰ ਹੈ, ਉਸ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤਾਂ ਤੁਹਾਨੂੰ ਪੰਜ ਕਪੂਰ ਘਰ ਵਿੱਚ ਜਲਾ ਕੇ ਬਸ ਇਹ ਉਪਾਅ ਕਰ ਦੇਣਾ ਹੈ। ਹਜ਼ਾਰ ਲੱਖ ਹੋਵੇ, ਕਰੋੜ ਹੋਣ, ਤੁਹਾਡੇ ਦੁਸ਼ਮਣ ਕੋਈ ਵੀ ਹੋਵੇ, ਹਮੇਸ਼ਾ ਲਈ ਤੁਹਾਡੇ ਜੀਵਨ ਤੋਂ ਨਿਕਲ ਕੇ ਬਾਹਰ ਹੋ ਜਾਣਗੇ। ਇਸ ਉਪਾਅ ਨੂੰ ਕਰਨਾ ਕਦੋਂ ਹੈ? ਇਹ ਉਪਾਅ ਘਰ ਦੇ ਵਿੱਚ ਤੁਸੀਂ ਕਰਨਾ ਹੈ। ਕਿਸੇ ਵੀ ਦਿਨ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇਸਤਰੀਆਂ ਵੀ ਕਰ ਸਕਦੀਆਂ ਹਨ, ਪੁਰਸ਼ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਸਾਰਿਆਂ ਲਈ ਇਹ ਉਪਾਅ ਹੈ। ਸਭ ਤੋਂ ਪਹਿਲਾਂ ਤੁਸੀਂ ਜ਼ਮੀਨ ਤੇ ਬੈਠ ਜਾਓ ਅਤੇ ਦੱਖਣ ਦਿਸ਼ਾ ਵਿੱਚ ਆਪਣਾ ਮੂੰਹ ਕਰ ਲਓ ਤੇ ਪੰਜ ਕਪੂਰ ਦੀਆਂ ਟਿੱਕੀਆਂ ਜਾਂ ਛੋਟੇ-ਛੋਟੇ ਕਪੂਰ ਦੇ ਟੁਕੜੇ, ਤਿੰਨ ਸਾਬਤ ਫੁੱਲ ਵਾਲੀ ਲੌਂਗ, ਇੱਕ ਖੰਡਤ ਨਹੀਂ ਹੋਣੀ ਚਾਹੀਦੀ ਲੌਂਗ ਤੇ ਟੁੱਟੀ ਹੋਈ ਲੌਂਗ ਨਹੀਂ ਹੋਣੀ ਚਾਹੀਦੀ, ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲਓ, ਇੱਕ ਸਧਾਰਨ ਕਾਗਜ਼ ਲਓ, ਇੱਕ ਕਾਲੇ ਰੰਗ ਦਾ ਪੈਨ ਲਓ ਤੇ ਇੱਕ ਮਿੱਟੀ ਦਾ ਦੀਵਾ ਜਾਂ ਕੋਈ ਵੀ ਬਰਤਨ। ਫਿਰ ਇਹ ਉਪਾਅ ਤੁਸੀਂ ਆਪਣੇ ਘਰ ਦੇ ਕਿਸੇ ਵੀ ਅਜਿਹੇ ਸਥਾਨ ਤੇ ਕਰੋ ਜਿੱਥੇ ਤੁਹਾਨੂੰ ਕੋਈ ਰੋਕੇ ਟੋਕੇ ਨਾ, ਕੋਈ ਡਿਸਟਰਬ ਨਾ ਕਰ ਪਾਵੇ। ਸਭ ਤੋਂ ਪਹਿਲਾਂ ਜਿਹੜਾ ਕਾਗਜ਼ ਤੁਸੀਂ ਲਿਆ ਹੈ, ਉਸ 'ਤੇ ਕਾਲੇ ਪੈਨ ਨਾਲ ਦੁਸ਼ਮਣ ਲਿਖੋ। ਜੇਕਰ ਇੱਕ ਜਾਂ ਦੋ ਦੁਸ਼ਮਣ ਹਨ ਤਾਂ ਉਹਨਾਂ ਦਾ ਨਾਮ ਲਿਖ ਸਕਦੇ ਹੋ। ਜੇਕਰ ਦੁਸ਼ਮਣ ਜ਼ਿਆਦਾ ਹਨ ਜਾਂ ਗੁਪਤ ਦੁਸ਼ਮਣ ਹਨ ਤਾਂ ਸਿਰਫ ਦੁਸ਼ਮਣ ਹੀ ਲਿਖੋ। ਜਿਹੜਾ ਮਿੱਟੀ ਦਾ ਦੀਵਾ ਤੁਸੀਂ ਲਿਆ ਹੈ, ਉਸ ਦੇ ਅੰਦਰ ਸਭ ਤੋਂ ਪਹਿਲਾਂ ਇੱਕ ਕਪੂਰ ਜਲਾ ਕੇ ਰੱਖ ਲਓ। ਜਦੋਂ ਕਪੂਰ ਜਲਣ ਲੱਗੇਗਾ, ਉਸ ਤੋਂ ਬਾਅਦ ਉਸ ਪਰਚੀ ਨੂੰ ਜਲਦੇ ਹੋਏ ਕਪੂਰ ਉੱਪਰ ਪਾ ਦਿਓ। ਤਿੰਨੋਂ ਸਾਬਤ ਲੌਂਗ ਉਸ ਦੀਵੇ ਵਿੱਚ ਪਾ ਦਿਓ ਤੇ ਦੋ ਤਿੰਨ ਚੁਟਕੀ ਪੀਲੀ ਸਰ੍ਹੋਂ ਲਓ ਤੇ ਆਪਣੇ ਸਿਰ ਦੇ ਉੱਪਰ ਦੀ ਸੱਤ ਵਾਰ ਉਲਟੀ ਦਿਸ਼ਾ ਦੇ ਵਿੱਚ ਸੱਤ ਵਾਰ ਉਤਾਰਨ ਤੋਂ ਬਾਅਦ ਉਹ ਪੀਲੀ ਸਰ੍ਹੋਂ ਦੇ ਦਾਣੇ ਵੀ ਜਲਦੇ ਹੋਏ ਕਪੂਰ ਦੇ ਅੰਦਰ ਪਾ ਦਿਓ। ਬਾਕੀ ਜਿਹੜੇ ਸਰ੍ਹੋਂ ਦੇ ਦਾਣੇ ਤੁਹਾਡੇ ਕੋਲ ਬਚੇ ਹਨ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਉਸ ਕਪੂਰ ਵਿੱਚ ਪਾ ਦਿਓ ਅਤੇ ਆਪਣੇ ਦੁਸ਼ਮਣ ਦਾ ਨਾਮ ਬੋਲੋ। ਇਸ ਤੋਂ ਬਾਅਦ ਇੱਕ ਇੱਕ ਕਰਕੇ ਬਾਕੀ ਦੇ ਸਾਰੇ ਕਪੂਰ ਵੀ ਜਲਾ ਦਿਓ। ਜਦੋਂ ਇਹ ਕਪੂਰ ਜਲ ਜਾਣ ਤਦ ਤੁਹਾਨੂੰ ਮਨ ਵਿੱਚ ਇਹ ਸੋਚਣਾ ਹੈ ਕਿ ਹੁਣ ਮੇਰਾ ਸ਼ਤਰੂ, ਮੇਰੇ ਦੁਸ਼ਮਣ ਮੇਰੇ ਜੀਵਨ ਤੋਂ ਜਾ ਰਹੇ ਹਨ, ਬਾਹਰ ਨਿਕਲ ਰਹੇ ਹਨ, ਹੁਣ ਉਹ ਮੇਰਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਤੇ ਮਹਾਂਦੇਵ ਦਾ ਧਿਆਨ ਕਰੋ, ਮਹਾਂਦੇਵ ਅੱਗੇ ਪ੍ਰਾਰਥਨਾ ਕਰੋ। ਜਦੋਂ ਇਹ ਸਾਰੀਆਂ ਚੀਜ਼ਾਂ ਜਲ ਜਾਣ ਤਾਂ ਇਹ ਪੂਰੇ ਦਾ ਪੂਰਾ ਦੀਵਾ ਜਾਂ ਉਸ ਦੀ ਜਲੀ ਹੋਈ ਰਾਖ ਤੁਹਾਨੂੰ ਆਪਣੇ ਘਰ ਤੋਂ ਬਾਹਰ ਕਿਸੇ ਵੀ ਸੁੰਨਸਾਨ ਜਗ੍ਹਾ 'ਤੇ ਸੁੱਟ ਕੇ ਆਉਣੀ ਹੈ। ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈ, ਕਿਸੇ ਦਰਖਤ ਜਾਂ ਪੌਦੇ ਦੇ ਹੇਠਾਂ ਵੀ ਤੁਸੀਂ ਇਸ ਨੂੰ ਰੱਖ ਕੇ ਆ ਸਕਦੇ ਹੋ। ਪਲਟ ਕੇ ਫਿਰ ਪਿੱਛੇ ਨਹੀਂ ਦੇਖਣਾ। ਤੁਹਾਡੇ ਘਰ ਵਿੱਚ ਕੋਈ ਵੀ ਨਕਾਰਾਤਮਕ ਸ਼ਕਤੀ ਹੋਵੇਗੀ, ਇਸ ਉਪਾਅ ਨੂੰ ਕਰਨ ਤੋਂ ਬਾਅਦ ਉਹ ਦੂਰ ਹੋ ਜਾਵੇਗੀ। ਕਿਸੇ ਨੇ ਕੁਝ ਕੀਤਾ ਕਰਵਾਇਆ ਹੋਵੇਗਾ, ਉਹ ਵੀ ਇਸ ਅੱਗ ਵਿੱਚ ਜਲ ਜਾਵੇਗਾ। ਦੁਸ਼ਮਣ ਨੇ ਜੇਕਰ ਤੁਹਾਡੇ ਵਪਾਰ 'ਤੇ, ਤੁਹਾਡੇ ਘਰ 'ਤੇ ਬੁਰੀ ਨਜ਼ਰ ਪਾ ਰੱਖੀ ਹੈ, ਤਾਂ ਵੀ ਤੁਹਾਡੇ ਦੁਸ਼ਮਣ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਦੇਖੋ ਦੇਖੋ ਬਹੁਤ ਹੀ ਉੱਤਮ ਉਪਾਅ ਹੈ। ਕਪੂਰ ਦੇ ਬਹੁਤ ਜਲਦੀ ਉਪਾਅ ਕੰਮ ਕਰਦੇ ਹਨ। ਇਸ ਲਈ ਜਿਹੜੇ ਵੀ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹਨ, ਉਹ ਇਸ ਕਪੂਰ ਦੇ ਉਪਾਅ ਨੂੰ ਕਰਕੇ ਦੇਖ ਸਕਦੇ ਹਨ, ਅਜ਼ਮਾ ਕੇ ਦੇਖ ਸਕਦੇ ਹਨ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।